ਨਾਲ ਹੈ ਕਿਸਾਨਾਂ। ਤਾਂ ਸੀਐਮ ਸਾਹਿਬ ਨੇ ਡਿਕਲੇਅਰ ਕੀਤਾ, ਕੇਜਰੀਵਾਲ ਸਾਹਿਬ ਨੇ ਆਪਾਂ ਡਿਕਲੇਅਰ ਕੀਤਾ ਕਿ ਪੰਜਾਬ ਦੀ ਕਿਸਾਨੀ ਦਾ ਮਸਲਾ ਹੱਲ ਕਰੋ। ਸੈਂਟਰ ਦੇ ਵਜ਼ੀਰਾਂ ਨੂੰ ਮੈਂ ਮੀਟਿੰਗਾਂ 'ਚ ਵੀ ਜਾਂਦਾ, ਮੇਰੀ ਡਿਊਟੀ ਲੱਗੀ ਹੈ। ਅਸੀਂ ਤਾਂ ਮਤਲਬ ਪੰਜਾਬ ਦੀ ਕਿਸਾਨੀ ਦੇ ਨਾਲ ਖੜੇ ਜੀ, ਚਟਾਨ ਦੀ ਤਰ੍ਹਾਂ ਖੜੇ।
ਪਰ ਲੱਗਦਾ ਇੰਨੀਆਂ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਕੋਈ ਹੱਲ ਨਹੀਂ ਕਰ ਰਹੀ ਕੇਂਦਰ ਸਰਕਾਰ।
ਨਹੀਂ ਜੀ, ਕੁਝ ਮਸਲੇ ਇਦਾਂ ਦੇ ਆ ਕਿ ਉਹਨਾਂ ਦਾ ਟਾਈਮ ਲੱਗੂ, ਹੋ ਜਾਊਗਾ, ਕਰਨਾ ਚਾਹੀਦਾ ਉਹਨਾਂ ਨੂੰ, ਹੋ ਜਾਊਗਾ, ਕੋਈ ਗੱਲ ਨਹੀਂ। ਠੀਕ ਹੈ
ਪਰ ਜਿਹੜਾ ਕਿਸਾਨਾਂ ਉੱਤੇ ਤਸ਼ੱਦਦ ਹੋ ਰਿਹਾ, ਉਹ ਗਲਤ ਹੈ।
ਨਾ? ਬਹੁਤ ਗਲਤ, ਬਹੁਤ ਗਲਤ ਹੈ। ਜੋ ਖੱਟਰ ਸਰਕਾਰ ਕਰ ਰਹੀ ਆ, ਉਹ ਬਹੁਤ ਨਿੰਦਣਯੋਗ ਹੈ। ਉਹਨਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਦਿੱਲੀ ਸਾਡੀ ਰਾਜਧਾਨੀ ਹੈ, ਦਿੱਲੀ ਸਾਡਾ ਪ੍ਰਧਾਨ ਮੰਤਰੀ ਬੈਠਾ, ਦਿੱਲੀ ਸਾਡਾ ਰਾਸ਼ਟਰਪਤੀ ਬੈਠਾ, ਦਿੱਲੀ ਸਾਡਾ ਲਾਲ ਕਿਲ੍ਹਾ, ਦਿੱਲੀ ਸਾਡਾ ਚਾਂਦਨੀ ਚੌਂਕ ਹੈ, ਦਿੱਲੀ ਸਾਡਾ ਬੰਗਲਾ ਸਾਹਿਬ ਹੈ। ਸਾਡਾ ਰਸਤਾ ਹਰਿਆਣੇ ਨੂੰ ਕੋਈ ਅਧਿਕਾਰ ਨਹੀਂ ਕਿ ਸਾਡਾ ਰਸਤਾ ਦਿੱਲੀ ਨੂੰ ਬੰਦ ਕਰੇ। ਸਾਡੇ ਕਿਸਾਨ ਕੋਈ ਹਰਿਆਣੇ 'ਚ ਕੋਈ ਜਾਂਦੇ, ਕੋਈ ਗੁੰਡਾਗਰਦੀ ਕਰਦੇ ਆ, ਕੋਈ ਦੁਕਾਨਾਂ ਤੋੜਦੇ ਆ? ਪਿਛਲੀ ਵਾਰ ਵੀ ਗਏ, ਕਿਸੇ ਹਰਿਆਣਵੀ ਦਾ ਕੋਈ ਨੁਕਸਾਨ ਕੀਤਾ? ਕਿਸੇ ਸਰਕਾਰ ਨੂੰ ਸਰ, ਕਿਸੇ ਨੂੰ ਵੀ ਕੋਈ ਅਧਿਕਾਰ ਨਹੀਂ। ਬੰਦੇ ਬੰਬੇ ਤੋਂ ਚੱਲਣ ਤੇ ਰਾਜਸਥਾਨ, ਗੁਜਰਾਤ ਵਾਲਿਆਂ ਨੂੰ ਅਧਿਕਾਰ ਥੋੜਾ ਕਿ ਉਹਨਾਂ ਦਾ ਰਸਤਾ ਰੋਕਦੇ, ਅਗਲੇ ਆਪਣੀ ਰਾਜਧਾਨੀ ਨੂੰ ਜਾ ਰਹੇ। ਅਸੀਂ ਕੋਈ ਹਰਿਆਣੇ ਨਾਲ ਥੋੜਾ ਲੜਾਈ ਲੜ ਰਹੇ ਯਾਰ। Punjab ਦੇ ਕਿਸਾਨਾਂ ਦੀ ਹਰਿਆਣੇ ਨਾਲ ਜਾਂ ਹਰਿਆਣੇ ਦੀ ਸਰਕਾਰ ਨਾਲ ਲੜਾਈ ਨਹੀਂ ਗੀ, ਸਾਡੀ ਤੇ ਦਿੱਲੀ ਨਾਲ ਲੜਾਈ ਆ। ਇਸ ਕਰਕੇ ਹਰਿਆਣਾ ਸਰਕਾਰ ਨੂੰ, ਖੱਟੜ ਸਰਕਾਰ ਨੂੰ ਨਾ ਤੇ ਮਤਲਬ ਜਿਹੜੇ ਹੱਥ ਗੋਲੇ, ਗੈਸ ਵਾਲੇ ਗੋਲੇ, ਅੱਥਰੂ ਗੈਸ ਵਾਲੇ ਗੋਲੇ ਸੁੱਟਦੇ ਆ, ਉਹ ਵੀ ਬੰਦ ਕਰਨੇ ਚਾਹੀਦੇ ਆ ਤੇ ਸਾਡੇ ਰਸਤੇ ਖੋਲ੍ਹਣੇ ਚਾਹੀਦੇ। ਹਰ ਬੰਦੇ ਨੂੰ ਅਧਿਕਾਰ ਹੈ ਆਪਣਾ ਜਾ ਕੇ ਧਰਨਾ ਲਾਉਣ, ਰੈਲੀ ਕਰਨ। ਦਿੱਲੀ 'ਚ ਉਹਨਾਂ ਨੂੰ ਜਗ੍ਹਾ ਦਿਓ ਕਿਸਾਨਾਂ ਨੂੰ, ਜਿੱਥੇ ਉਹ ਬੈਠ ਕੇ ਆਪਣਾ ਕਰਨ ਧਰਨਾ, ਪ੍ਰੋਟੈਸਟ ਕਰਨ ਦਾ ਤੇ ਕੋਈ ਡੈਮੋਕ੍ਰੇਸੀ ਹਿੰਦੁਸਤਾਨ 'ਚ ਯਾਰ, ਪੂਰੀ ਦੁਨੀਆ ਦਾ ਵੱਡਾ ਡੈਮੋਕ੍ਰੈਟਿਕ ਦੇਸ਼ ਹੈ ਜਿੱਥੇ ਆਪਾਂ ਰਹਿੰਦੇ ਹਾਂ। ਇੱਥੇ ਧਰਨਾ ਮੁਜ਼ਾਹਰਾ ਥੋੜਾ ਕਿਸੇ ਨੂੰ ਰੱਖਿਆ ਜਾ ਸਕਦਾ। ਔਰ ਰਸਤੇ ਬੰਦ ਕਰਨੇ ਸਭ ਤੋਂ ਨਿੰਦਣਯੋਗ ਹੈ, ਉਹ ਬਿਲਕੁਲ ਨਹੀਂ ਕਰਨੇ।